ਤੇਰੇ ਮੇਰੇ, ਤੇਰੇ ਮੇਰੇ ਪਿਆਰ ਦਾ ਗਵਾਹ ਬਣ ਮਿਲਦਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ ਮਿਲਦਾ।
Jazzy B.
ਤੇਰੇ ਮੇਰੇ ਪਿਆਰ ਦਾ ਗਵਾਹ ਬਣ ਮਿਲਦਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ
ਵਧੀਆ ਬੰਦਾ, ਪਰ ਕਦੇ ਕਦੇ ਭਰਾਵਾਂ 'ਚ ਕੋਈ ਨੋਕ ਝੋਕ ਹੋ ਜਾਂਦੀ ਹੁੰਦੀ ਹੈ। ਮੈਂ ਕਿਹਾ ਬਾਈ ਮੈਨੂੰ ਆਪਦੇ ਵਰਗੇ ਬੂਟ ਮੈਨੂੰ ਵੀ ਲੈ ਕੇ ਦੇ।
ਅੱਛਾ, ਸੁਰਵੀਨ ਚਾਵਲਾ।
No comments, no comments. ਠੀਕ ਹੈ,
ਤੇਰੇ ਮੇਰੇ ਪਿਆਰ ਦਾ ਗਵਾਹ ਬਣ ਮਿਲਦਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ, ਕੱਲਾ ਕੱਲਾ ਚੰਨ ਮਿਲਦਾ।
ਇਹ ਕੱਲਾ ਚੰਨ ਕਾਫੀ ਚਿਰਾਂ ਬਾਅਦ ਬਦਲਿਆਂ ਚੋਂ ਨਿਕਲਿਆ ਹੈ। ਆਖਿਰ ਕਿੱਥੇ ਖੋ ਗਿਆ ਸੀ? ਇਹਨਾਂ ਕੋਲੋਂ ਪੁੱਛਦੇ ਆ। Sharry Mann, ਕਿੱਥੇ ਗਾਇਬ ਸੀ ਤੁਸੀਂ? ਹਾਂ,
ਬਸ ਕਿਤੇ ਨਹੀਂ, ਘਰੇ ਹੀ ਸੀਗਾ ਤੇ ਥੋੜ੍ਹਾ ਜਿਹਾ ਫੈਮਿਲੀ ਟਾਈਮ ਸੀ। ਮੋਮ ਡੈਡ ਬਹੁਤ ਟਾਈਮ ਤੋਂ, 3-4 ਸਾਲ ਤੋਂ ਉਹਨਾਂ ਨਾਲ ਟਾਈਮ ਨਹੀਂ ਸੀ ਬਿਤਾਇਆ ਤੇ ਉਹਨਾਂ ਨੂੰ ਉੱਥੋਂ ਪਿੰਡੋਂ ਸੱਦ ਕੇ ਤੇ ਇੱਥੇ ਟਾਈਮ ਬਿਤਾਇਆ ਉਹਨਾਂ ਨਾਲ।
ਮਾਂ ਪਿਓ ਦੀ ਸੇਵਾ ਕਰ ਰਹੇ ਸੀ।
ਹਾਂ ਬਿਲਕੁਲ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਤੁਸੀਂ ਕਈ ਵਾਰੀ ਇੰਨੇ ਬਿਜ਼ੀ ਹੋ ਜਾਂਦੇ ਹੋ ਕੰਮਾਂ ਕਾਰਾਂ 'ਚ। ਮੈਂ 25-26 ਸਾਲ ਮੈਂ ਜਮਾਂ ਵਿਹਲਾ ਰਿਹਾ, ਉਦੋਂ ਬਾਅਦ ਮੈਂ ਐਸਾ ਬਿਜ਼ੀ ਹੋਇਆ ਜਦੋਂ ਇੱਕਦਮ ਫੇਮ ਮਿਲਿਆ ਵੀ ਮੈਂ ਘਰ ਦੇ ਰੋਜ਼ ਕਹਿੰਦੇ ਸੀ ਕਿੱਥੇ ਆ, ਅੱਜ ਇੱਥੇ ਆ, ਅੱਜ ਉੱਥੇ ਆ। ਫਿਰ ਮੈਂ ਥੋੜ੍ਹਾ ਟਾਈਮ ਉਹਨਾਂ ਨਾਲ ਬਿਤਾਇਆ ਅਤੇ ਬੜਾ ਵਧੀਆ ਲੱਗਿਆ। ਥੋੜ੍ਹਾ ਜਿਹਾ ਹੁਣ ਫਰੈਸ਼ ਫੀਲ ਕਰ ਰਿਹਾ ਅਤੇ ਬਸ ਹੁਣ ਅਗਲੀ ਟੇਪ ਜਿਹੜੀ ਆ ਆਲਮੋਸਟ ਰੈਡੀ ਆ, ਹੁਣ ਥੋੜ੍ਹੀ ਦੇਰ ਕਰ ਦਾਂਗੇ ਰਿਲੀਜ਼।
ਹਾਂ, ਉਹੀ ਟੇਪ ਬਾਰੇ ਦੱਸੋ ਹੁਣ। I think 6-7 ਗਾਣੇ ਨੇ ਉਸ ਟੇਪ 'ਚੋਂ, ਇੱਕ 1100 ਮੋਬਾਈਲ ਤੁਸੀਂ ਆਪਣੇ ਫੇਸਬੁੱਕ 'ਤੇ ਤਾਂ ਪਾਇਆ, ਅਸੀਂ ਪੜ੍ਹਿਆ। ਕਿੱਦਾਂ ਦੀ ਐਲਬਮ ਹੈ, ਕਿੱਦਾਂ ਦੇ ਗਾਣੇ ਨੇ?
ਖੈਰ ਮੈਂ ਗਾਣੇ ਹਜੇ ਸਿਰਫ ਇੱਕ ਦੋ ਜਗ੍ਹਾ ਗਾਏ ਨੇ, ਪਰ ਆਲਮੋਸਟ ਲੋਕਾਂ ਨੂੰ ਯਾਦ ਵੀ ਹੋ ਗਏ ਅਤੇ ਗਾਣੇ ਸਾਰੇ ਉਹੀ, ਜਿਵੇਂ ਜਿਹੋ ਜਿਹਾ ਮੇਰਾ ਸਟਾਈਲ ਹੈ, ਜਿਹੋ ਜਿਹਾ ਲੋਕ ਸੁਣਨਾ ਪਸੰਦ ਕਰਦੇ ਆ, ਉਹੋ ਜਿਹਾ ਕੁਛ ਹੀ ਐਤਕੀ ਹੋਊਗਾ।
ਉਹੀ ਰੋਮਾਂਟਿਕ ਸ਼ਾਇਰੀ।
ਰੋਮਾਂਟਿਕ ਵੀ, ਸ਼ਾਇਰੀ ਵੀ, ਅਲੱਗ-ਅਲੱਗ ਮੂਡ ਹੁੰਦੇ ਆ ਸ਼ਾਇਰ ਦੇ। ਕਿਸੇ ਮੂਡ 'ਚ ਸ਼ਰਾਰਤ ਸੁੱਝਦੀ ਹੈ, ਕਿਸੇ ਮੂਡ 'ਚ ਮਾਂ ਦੀ ਯਾਦ ਆਉਂਦੀ ਹੈ, ਕਿਸੇ ਮੂਡ 'ਚ ਕੁਛ ਹੁੰਦਾ, ਕਿਸੇ ਮੂਡ 'ਚ ਜਵਾਨੀ ਨੂੰ ਯਾਦ ਕਰਦਾ। ਸੋ ਉਹੀ ਅਲੱਗ-ਅਲੱਗ ਮੂਡ ਨੇ।
ਤੇ ਇਹਨਾਂ ਗਾਣਿਆਂ 'ਚ ਕੀ ਖਾਸ ਹੋਏਗਾ? ਤੁਸੀਂ ਕਿਹਾ ਐਕਸਪੈਰੀਮੈਂਟ ਮੈਂ ਕਰਨਾ ਚਾਹੁੰਦਾ, ਪਰ ਥੋੜ੍ਹਾ ਜਿਹਾ ਤੁਸੀਂ ਮਤਲਬ ਪਰਹੇਜ਼ ਵੀ ਕਰਦੇ ਹੋ ਐਕਸਪੈਰੀਮੈਂਟ ਤੋਂ, ਇਹ ਕਿਉਂ?
ਕਿਉਂਕਿ ਗੱਲ ਇਹ ਹੈ ਨਾ ਵੀ ਜਿਵੇਂ ਪੰਜਾਬੀ 'ਚ ਇੱਕ ਕਹਾਵਤ ਹੈ ਵੀ ਜੇ ਕਿਸੇ ਬੰਦੇ ਦਾ ਦੁੱਧ ਵਧੀਆ ਵਿਕੀ ਜਾਂਦਾ ਤਾਂ ਉਹਨੂੰ ਦਾਰੂ ਵੇਚਣ ਦੀ ਕੀ ਲੋੜ ਹੈ, ਅਤੇ ਹਜੇ ਦੁੱਧ ਵਿਕੀ ਜਾਂਦਾ ਅਤੇ ਦੁੱਧ ਹੀ ਵੇਚਣਾ, ਹੋਰ ਕੋਈ ਗਲਤ ਗਾਣਾ ਕੋਸ਼ਿਸ਼ ਕਰਨੀ ਹੈ ਵੀ ਨਹੀਂ ਗਾਉਣਾ। ਸੋ ਇਸ ਕਰਕੇ ਜਿਹੜਾ ਐਕਸਪੈਰੀਮੈਂਟ ਹੁੰਦਾ ਉਹ ਇਹ ਹੁੰਦਾ ਵੀ ਤੁਸੀਂ ਜਮਾਂ ਹੀ ਲੀਕ ਤੋਂ ਹਟ ਕੇ ਕੁਛ ਕਰੋ। ਉਹਦੇ 'ਚ ਦੋ ਚੀਜ਼ਾਂ ਨੇ, ਜਾਂ ਤਾਂ ਲੋਕ ਕਹਿਣਗੇ ਵੀ ਬਾਈ ਇਹ ਤਾਂ ਬਹੁਤ ਵਧੀਆ, ਅਤੇ ਜਾਂ ਲੋਕ ਕਹਿਣਗੇ ਵੀ ਆਹ ਕੀ ਕਰਤਾ। ਸੋ ਮੈਂ ਹਜੇ ਉਹ ਰਿਸਕ ਲੈਣ 'ਚ ਥੋੜ੍ਹਾ ਜਿਹਾ ਹਜੇ ਰੁਕਦਾ ਹਾਂ ਵੀ ਹਜੇ ਬਾਅਦ 'ਚ ਦੇਖੀ ਜਾਊਗੀ। ਇਸ ਕਰਕੇ ਕੋਈ ਹਜੇ ਐਕਸਪੈਰੀਮੈਂਟ ਨਹੀਂ, ਪਰ ਗਾਂਹ ਦੇਖਾਂਗੇ, ਕਰਾਂਗੇ, ਉਹ ਵੀ ਇਹੋ ਜਿਹਾ ਕਰਾਂਗੇ ਜਿਹੜਾ ਹਜਮ ਆ ਜੇ ਲੋਕਾਂ ਦੇ, ਵੀ ਐਂ ਨਾ ਹੋਵੇ ਵੀ ਕਿਤੇ ਕਹਿਣ ਵੀ ਇਹ ਕਿੱਧਰ ਨੂੰ ਤੁਰ ਪਿਆ।
ਨਹੀਂ, because Sharry, ਮੈਨੂੰ ਲੱਗਦਾ ਹੈ ਕਿ ਤੁਸੀਂ ਹੁਣ ਇਹੋ ਜਿਹੀ ਪੋਜੀਸ਼ਨ 'ਤੇ ਹੋ ਕਿ ਤੁਹਾਡੀ ਬਹੁਤ ਫੈਨ ਫੋਲੋਇੰਗ ਹੈ, ਤੁਸੀਂ ਜੋ ਵੀ ਕਰੋਗੇ ਲੋਕੀ ਉਹਨੂੰ ਪਸੰਦ ਕਰਨਗੇ, ਤਾਂ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ।
ਜੀ ਨਹੀਂ, ਇੱਕ ਅੱਧੇ ਗਾਣੇ 'ਚ ਹੋ ਸਕਦਾ ਵੀ ਬੰਦਾ ਕਰੇ, ਪਰ ਪੂਰੀ ਟੇਪ, ਕਿਉਂਕਿ ਲੋਕੀ ਮੈਨੂੰ ਪਤਾ ਵੀ ਪੂਰੀ ਦੀ ਪੂਰੀ ਟੇਪ ਹੀ ਉਡੀਕ ਰਹੇ ਆ, ਕੋਈ ਉਹਨਾਂ ਦਾ ਇੱਕ ਅੱਧੇ ਗਾਣੇ ਨਾਲ ਕੁਛ ਬਣਨ ਵਾਲਾ ਨਹੀਂ ਗਾ, ਮੈਨੂੰ ਵੀ ਇਸ ਗੱਲ ਦਾ ਪਤਾ। ਸੋ ਇੱਕ ਅੱਧੇ ਗਾਣੇ ਦਾ ਹੋ ਸਕਦਾ, ਪਰ ਬਾਕੀ ਦੀ ਟੇਪ ਹੈ ਜਿਹੜੀ ਮੈਨੂੰ ਪਤਾ ਵੀ ਉਹ ਕਿਹੋ ਜਿਹੀ ਉਹਨਾਂ ਨੇ ਸੁਣਨੀ ਹੈ ਔਰ ਕਿਹੋ ਜਿਹੇ ਮੈਂ ਗਾਣੇ ਬਣਾਉਣੇ ਨੇ।
ਅੱਛਾ ਸ਼ੈਰੀ, ਓਵਰਆਲ ਜੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ, ਜਿਹੋ ਜਿਹੇ ਗਾਣੇ ਆ ਰਹੇ ਨੇ, ਕਾਫੀ ਸਿੰਗਰਸ ਨਵੇਂ ਵੀ ਆ ਰਹੇ ਨੇ, ਵੀਡੀਓਜ਼ 'ਚ ਵੀ ਕਾਫੀ ਐਕਸਪੈਰੀਮੈਂਟ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਬਹੁਤ ਵਧੀਆ ਗੱਲ ਹੈ। ਜਿੰਨੇ ਅਸੀਂ ਤਾਂ ਆਪ ਸਗੋਂ ਇਸੇ ਕਰਕੇ ਨਵੇਂ ਬੰਦਿਆਂ ਵਾਸਤੇ ਕੰਪਨੀ ਵੀ ਖੋਲ੍ਹੀ ਹੈ ਵੀ ਜੇ ਕਿਸੇ ਨੇ ਸਾਡੇ ਕੋਲੇ ਆ ਕੇ ਕਰਨਾ, ਅਸੀਂ ਚੰਗੀ ਗਾਈਡੈਂਸ ਦੇ ਦਿੰਦੇ ਹਾਂ। ਮੈਂ ਤਾਂ ਕਹਿੰਦਾ ਵਧੀਆ ਗੱਲ ਹੈ, ਇਹ ਵੀ ਇੱਕ ਚੰਗਾ ਕੰਮ ਹੈ ਗਾਉਣ ਦਾ ਵੀ, ਜੇ ਤੁਸੀਂ ਤਰੀਕੇ ਨਾਲ ਕਰੋ ਤਾਂ। ਸੋ ਮੇਰਾ ਖਿਆਲ ਹੈ ਕਿ ਚੰਗੀ ਗੱਲ ਹੈ ਜਿੰਨੇ ਨਵੇਂ ਆ ਰਹੇ ਨੇ, ਕਈ ਚੰਗੇ ਵੀ ਆ ਰਹੇ ਆ, ਕਈ ਵਾਰੀ ਵਿੱਚੋਂ ਕਈ ਵਾਰੀ ਲੱਗਦਾ ਵੀ ਯਾਰ ਇਹਨਾਂ ਨੂੰ ਹਜੇ ਨਹੀਂ ਸੀ ਕਰਨਾ ਚਾਹੀਦਾ, ਐਂ ਵੀ ਫੀਲ ਹੁੰਦਾ। ਪਰ ਮੈਂ ਇਹ ਚੀਜ਼ ਜੱਜਮੈਂਟ ਕਰਨ ਵਾਲਾ ਕੋਈ ਹੈ ਨਹੀਂ ਗਾ, ਮੈਂ ਤਾਂ ਆਪ ਹਜੇ ਇਹਨਾਂ ਦੇ ਨਾਲ ਦਾ ਹੀ ਹਾਂ।
ਕੋਈ ਤੁਹਾਨੂੰ ਤੁਹਾਡੇ ਫੇਵਰੇਟ ਤੁਹਾਨੂੰ ਲੱਗਿਆ ਹੋਏ ਕੋਈ ਬਹੁਤ ਵਧੀਆ ਟਰੈਕ ਆਇਆ ਹਾਲ ਹੀ 'ਚ?
ਹਾਲ ਦੇ ਵਿੱਚ ਉਹ ਗੈਰੀ ਸੰਧੂ ਵਾਲਾ ਬਹੁਤ ਵਧੀਆ, ਬੰਦਾ ਬਣ ਜਾ ਦਿਲਾਂ ਦੇ ਜਾਨੀਆਂ, ਉਹਦੀ ਵੀਡੀਓ ਵੀ ਬੜੀ ਸੋਹਣੀ ਲੱਗੀ ਮੈਨੂੰ, ਗਾਣਾ ਵੀ ਵਧੀਆ, ਅਤੇ ਮੈਂ ਕਦੇ ਕਦੇ ਗਾਉਂਦਾ ਵੀ ਹੁੰਦਾ ਕਿਉਂਕਿ ਮੈਨੂੰ ਲੱਗਦਾ ਵੀ ਮੇਰੇ 'ਤੇ ਢੁਕਦਾ ਉਹ ਗਾਣਾ, ਕਿਉਂਕਿ ਮੈਂ ਹਜੇ ਕਦੇ ਕਦੇ ਮੈਨੂੰ ਐਂ ਲੱਗਦਾ ਵੀ ਮੈਂ ਜੇ ਸਿਆਣਾ ਹੋ ਗਿਆ ਤਾਂ ਕਿਤੇ ਕੰਮ ਹੀ ਨਾ ਬੰਦ ਹੋ ਜੇ ਗਾਉਣ ਵਾਲਾ। ਸੋ ਇੱਦਾਂ ਹੀ ਚੱਲਦਾ ਜੀ।
ਪਰ ਤੁਹਾਡੇ ਗਾਣੇ ਤਾਂ ਉੱਦਾਂ ਹੀ ਬੜੇ ਸਿਆਣੇ ਹੁੰਦੇ ਨੇ ਸ਼ੈਰੀ।
ਮੇਰੇ ਗਾਣੇ ਤੁਹਾਨੂੰ ਕਿੱਥੇ ਸਿਆਣੇ ਲੱਗਦੇ ਆ?
ਸਾਰੇ ਬਹੁਤ ਵਧੀਆ ਹੁੰਦੇ ਨੇ, ਮਾੜਾ ਕਿਹੜਾ?
ਚਲੋ ਇਹ ਤੁਹਾਡੀ ਦੇਖੋ, ਇਹ ਤੁਹਾਡਾ ਵਡੱਪਣ ਆ ਵੀ ਤੁਸੀਂ ਮੇਰੇ ਗਾਣਿਆਂ ਨੂੰ ਸਿਆਣਾ ਕਹਿ ਰਹੇ ਹੋ, ਪਰ ਚੰਗੀ ਗੱਲ ਹੈ, ਅੱਗੇ ਹੋਰ ਕੋਸ਼ਿਸ਼ ਕਰਾਂਗੇ ਵੀ ਵਧੀਆ ਗਾਣੇ ਕਰਨ ਦੀ।
ਤੇ ਕੋਈ ਸ਼ਾਇਰੀ ਜਾਂ ਕੋਈ ਗੀਤ ਆਪਣਾ ਜੇ ਤੁਸੀਂ ਸਾਡੇ ਦਰਸ਼ਕਾਂ ਲਈ ਗਾ ਸਕੋ, ਭਾਵੇਂ ਆਉਣ ਵਾਲੀ ਐਲਬਮ 'ਚੋਂ।
ਮੈਂ ਇੱਕ ਸਿਆਣਾ ਜਿਹਾ ਗਾਣਾ ਮੇਰੇ ਕੋਲੇ 1100 ਮੋਬਾਇਲ, ਉਹ ਸੁਣਾ ਦਿੰਦਾ।
ਹਾਂਜੀ, ਸੁਣਾ ਦਿਓ। ਵੈਸੇ ਤੁਹਾਡੇ ਕੋਲ ਕਿਹੜਾ ਮੋਬਾਈਲ ਹੈ?
ਮੇਰੇ ਕੋਲੇ ਤਾਂ ਜੀ ਜਿਹੜਾ ਹੱਥ ਆ ਜੇ ਉਹੀ ਚੱਕ ਲਈਦਾ, ਕਿਉਂਕਿ ਪਹਿਲਾਂ ਬਹੁਤ ਸ਼ੌਂਕ ਸੀ ਮਹਿੰਗੇ ਮੋਬਾਇਲ ਰੱਖਣ ਦਾ, ਪਰ ਉਹ ਮਹਿੰਗੇ ਮੋਬਾਇਲਾਂ ਦਾ ਤੁਹਾਨੂੰ ਪਤਾ ਪੰਗਾ ਹੀ ਹੁੰਦਾ। ਇੱਕ ਬਸ ਸਿੰਪਲ ਜਿਹਾ ਮੋਬਾਇਲ ਹੋਵੇ, ਬਸ ਗੱਲਬਾਤ ਕਰਨੀ ਸੁਣਨੀ ਹੁੰਦੀ ਹੈ, ਹੋਰ ਤਾਂ ਕੀ ਹੈ। ਸੋ ਉਹ ਗਾਣਾ ਹੈਗਾ ਵੀ ਲੱਭੀਂ ਗੂਗਲ ਤੇ ਟਿਊਸ਼ਨ ਟਿਕਾਣਾ ਤੂੰ ਅਜੀਤ ਰੋਡ ਪਾ ਕੇ ਬੱਲੀਏ, ਪੁੱਛੀਂ ਸਖੀਆਂ ਤੋਂ ਮੇਰਾ ਕੋਈ ਗਾਣਾ ਤੂੰ ਕੈਨੇਡਾ ਵਿੱਚ ਜਾ ਕੇ ਬੱਲੀਏ। ਮੈਥੋਂ ਸ਼ਰਤਾਂ ਨਾ ਹੋਈਆਂ ਬਿੱਲੋ ਪੂਰੀਆਂ, ਐਮਬੈਸੀ ਮੇਰੀ ਫੈਲ ਮੋੜ ਗਈ। ਤੈਨੂੰ ਵੀਜ਼ੇ ਦੀ ਖੁਸ਼ੀ 'ਚ ਮਿਲ ਆਈਫੋਨ ਗਿਆ, ਨੀ ਤੂੰ ਫੱਕਰਾਂ ਦਾ 1100 ਮੋਬਾਈਲ ਮੋੜ ਗਈ।
ਵੈਰੀ ਗੁੱਡ ਜੀ, ਇੱਥੇ ਖੜੇ ਹੋਏ ਸਾਰਿਆਂ ਨੂੰ ਬਹੁਤ ਪਸੰਦ ਵੀ ਆਇਆ। ਅੱਛਾ, ਜਾਂਦੇ ਜਾਂਦੇ ਇੱਕ ਰੈਪਿਡ ਫਾਇਰ ਰਾਊਂਡ ਸ਼ੈਰੀ ਤੇ ਤੁਹਾਡੇ ਨਾਲ ਕਰੀਏ। ਅੱਛਾ, ਪਹਿਲਾਂ ਗੱਲ, ਤੁਸੀਂ ਹਮੇਸ਼ਾ ਚੈੱਕ ਸ਼ਰਟ ਕਿਉਂ ਪਾਉਂਦੇ ਹੋ? ਤੁਹਾਡੇ ਫੇਵਰੇਟ ਨੇ ਚੈੱਕਸ?
ਮੈਂ ਸ਼ਰਟਾਂ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ ਨੇ ਪਾਉਣੀਆਂ, ਤੇ ਚੈੱਕ ਮੈਂ ਤਾਂ ਵੀ ਮੈਂ ਰੋਜ਼-ਰੋਜ਼ ਨਹੀਂ ਕਰਦਾ ਸ਼ਾਪਿੰਗ, ਮੈਂ ਇੱਕੇ ਵਾਰੀ 5, 7, 10 ਸ਼ਰਟਾਂ ਲਿਆਉਣਾ ਵੀ ਯਾਰ ਹੁਣ ਇੱਕ ਵਾਰੀ ਲਿਆਂਦੀਆਂ ਬਸ ਹੁਣ ਇਹਨਾਂ 'ਚ ਹੀ ਪਾਉਣੀਆਂ ਨੇ। ਹੁਣ ਸਗੋਂ ਮੇਰੇ ਕੱਪੜੇ ਲਿਆਉਣ ਵਾਲੇ ਹੋਏ ਨੇ ਕਿਉਂਕਿ ਉਹੀ ਦੁਬਾਰੇ ਦੁਬਾਰੇ ਰਿਪੀਟ ਹੋ ਰਿਹਾ। ਤੁਸੀਂ ਵੀ ਇਸੇ ਕਰਕੇ ਪੁੱਛਿਆ ਹੈ ਨਾ?
ਨਹੀਂ, ਮੈਨੂੰ ਲੱਗਿਆ because ਮੈਂ ਦੋ ਤਿੰਨ ਵਾਰੀ ਵੇਖਿਆ ਤੁਸੀਂ ਚੈੱਕ ਹੀ ਪਾਉਂਦੇ ਹੋ ਹਮੇਸ਼ਾ, ਤਾਂ ਮੈਂ ਸੋਚਿਆ ਪਤਾ ਨਹੀਂ ਚੈੱਕ ਸ਼ਾਇਦ ਸ਼ੈਰੀ ਮਾਨ ਦੇ ਫੇਵਰੇਟ ਹੋਣੇ।
ਨਹੀਂ, ਇਹ ਚੇਂਜ ਹੁੰਦਾ ਰਹਿੰਦਾ। ਹੁਣ ਮੈਂ ਚੈੱਕ, ਹੁਣ ਤੁਸੀਂ ਮੈਨੂੰ ਚੈੱਕ ਤੇ ਕਹਿਤਾ ਨਾ, ਹੁਣ ਅਗਲੀਆਂ ਸ਼ਰਟਾਂ ਦੇਖਿਓ ਤੁਸੀਂ। ਚੇਂਜ ਮਿਲੂਗਾ।
ਚਲੋ ਅਸਾਂ ਜ਼ਰੂਰ ਵੇਖਾਂਗੇ। ਫੇਸਬੁੱਕ ਤੇ ਵੀ ਨਜ਼ਰ ਆਉਂਦੀ ਹੈ ਵੈਸੇ ਸਾਰੀ,
ਫੇਸਬੁੱਕ ਵੀ ਨਾ ਮੈਨੂੰ ਹੁਣ ਲੱਗਦਾ ਵੀ ਫੇਸਬੁੱਕ ਵਰਗੀ ਖਤਰਨਾਕ ਚੀਜ਼ ਹੈ ਨਹੀਂ ਕੋਈ, ਕਿਉਂਕਿ ਬੰਦਾ ਸਾਰਾ ਦਿਨ ਫੇਸਬੁੱਕ ਤੇ ਐਂ ਜੁੜ ਜਾਂਦਾ, ਐਂ ਬੈਠਾ ਰਹਿੰਦਾ ਵੀ ਜਿਵੇਂ ਕੋਈ ਭਗਤੀ ਹੁੰਦੀ ਹੈ। ਸਵੇਰੇ ਉੱਠਦੇ ਸਾਰ ਫੇਸਬੁੱਕ, ਉੱਠਦੇ ਸਾਰ ਦੇਖਦਾ ਵੀ ਕੀ ਹੋ ਗਿਆ, ਰਾਤ ਨੂੰ ਸੌਣ ਤੋਂ ਪਹਿਲਾਂ ਫੇਸਬੁੱਕ, ਹੈ ਨਾ। ਤੇ ਫੇਸਬੁੱਕ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਜਿਵੇਂ ਮੈਂ ਹਿਸਾਬ ਕਿਤਾਬ ਦੇਖਦਾ, ਜਵਾਕਾਂ ਨੂੰ ਮਾਂ ਪਿਓ ਦੀ ਲੋੜ ਹੀ ਨਹੀਂ ਪੈਣੀ, ਉਹ ਕਹਿਣਗੇ ਸਾਨੂੰ ਫੇਸਬੁੱਕ ਦੇ ਦਿਓ। ਸੋ ਫੇਸਬੁੱਕ ਵੀ ਜਿਹੜੀ ਹੈ ਨਾ, ਇਹ ਇੱਕ ਗੋਰਿਆਂ ਦਾ ਟਰੈਪ ਹੈ ਵੀ ਆਪਾਂ ਨੂੰ ਮਗਰ ਲਾਉਣ ਦਾ। ਇਸ ਕਰਕੇ ਫੇਸਬੁੱਕ ਵੀ ਥੋੜ੍ਹਾ ਜਿਹਾ ਮੈਂ ਤਾਂ ਕਹਿੰਦਾ ਹੁੰਦਾ ਵੀ ਹੁਣ ਪਾਸੇ ਹੀ ਰਹੀਏ, ਮੈਂ ਇਸੇ ਕਰਕੇ ਘੱਟ ਚਲਾਉਣਾ ਹੁਣ।
ਤਾਂ ਹੀ ਕਰਕੇ ਤੁਸੀਂ 1100 ਰੱਖਿਆ ਹੈ, ਫੇਸਬੁੱਕ ਚੱਲੇ ਹੀ ਨਾ।
ਬਿਲਕੁਲ।
ਅੱਛਾ ਠੀਕ ਹੈ, ਤੇ ਜੇ ਆਪਾਂ ਕਹੀਏ ਤੁਸੀਂ ਇੱਕ ਵਰਡ 'ਚ ਮੈਨੂੰ ਆਨਸਰ ਦੇਣਾ ਜਾਂ ਜੋ ਵੀ ਤੁਹਾਡੇ ਮਨ 'ਚ ਆਏ, ਠੀਕ ਹੈ? Sharry Mann.
Simple.
Babbu Maan.
ਘੈਂਟ,
ਸਟਾਈਲ।
ਬਸ ਜਿਹੜਾ ਕੰਫਰਟੇਬਲ ਹੋਵੇ,
ਗਾਣਾ।
ਜਿਹੜਾ ਉਸ ਵਕਤ ਵਧੀਆ ਲੱਗੇ।
ਕੁਲਦੀਪ ਮਾਣਕ।
ਕਲੀਆਂ ਦਾ ਬਾਦਸ਼ਾਹ।
Jazzy B.
Jazzy B ਜਿਹੜਾ ਮੇਰਾ ਬਾਈ ਆ, ਉਹ ਵਧੀਆ ਬੰਦਾ, ਪਰ ਕਦੇ ਕਦੇ ਭਰਾਵਾਂ 'ਚ ਕੋਈ ਨੋਕ ਝੋਕ ਹੋ ਜਾਂਦੀ ਹੁੰਦੀ ਹੈ, ਐਡੀ ਕੋਈ ਗੱਲ ਨਹੀਂ।
ਹੁਣ ਸਾਰਾ ਕੁਝ ਠੀਕ ਹੈ?
ਹਾਂ ਹਾਂ, ਜਮਾਂ ਸਹੀ ਹੈ।
ਠੀਕ ਹੈ। ਸੁਰਵੀਨ ਚਾਵਲਾ।
ਸਗੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਨੂੰ ਆਪਦੇ ਵਰਗੇ ਬੂਟ ਮੈਨੂੰ ਵੀ ਲੈ ਕੇ ਦੇ, ਕਹਿੰਦਾ ਕੋਈ ਨਹੀਂ ਲੈ ਦੂੰਗਾ।
ਮਹਿੰਗੇ ਹੋਣੇ ਹੋ ਬਹੁਤ, ਪਰ ਤੁਸੀਂ ਸਿੰਪਲ ਬਣਦੇ ਹੋ।
ਅਗਲੇ ਨੇ ਲੈ ਕੇ ਦੇਣੇ, ਆਪਣੇ ਕਿਹੜਾ ਪੈਸੇ ਲੱਗਣੇ।
ਅੱਛਾ, ਸੁਰਵੀਨ ਚਾਵਲਾ?
ਤੁਸੀਂ ਦੱਸ ਦਿਓ ਯਾਰ। ਨੋ ਕਮੈਂਟਸ, ਨੋ ਕਮੈਂਟਸ। ਠੀਕ ਹੈ।
ਤੇ ਸ਼ੈਰੀ, ਫਿਲਮਾਂ ਬਾਰੇ ਹੁਣ ਕੀ ਤੁਹਾਡਾ ਇਸ਼ਕ ਗਰਾਰੀ ਤੋਂ ਬਾਅਦ ਤੁਸੀਂ
ਫਿਲਮਾਂ ਦੇਖੋ, ਮੈਂ ਨਾ ਤਾਂ ਕਿਸੇ ਰੇਸ 'ਚ ਜਾਂ ਮੈਂ ਕਹਿ ਯਾਰ ਵੀ ਹੁਣ ਕੋਈ ਵੀ ਮੇਰੀ ਫਿਲਮ ਨਹੀਂ ਆਈ ਵੀ ਖਣੀ ਲੋਕੀ ਭੁੱਲ ਜਾਣਗੇ ਜਾਂ ਇਹ ਜਿਹਾ ਕੁਛ ਨਹੀਂ। ਆ ਇੰਨੇ ਆ ਹੀ ਗਏ ਅੱਜ ਵੀ ਹਜੇ, ਹੈ ਨਾ। ਅਤੇ ਗੱਲ ਇਹ ਹੈ ਵੀ ਬੰਦੇ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਹੈ। ਜਦੋਂ ਕੋਈ ਵਧੀਆ ਕੋਈ ਆ ਗਈ ਫਿਲਮ, ਜਦੋਂ ਦਿਮਾਗ ਨੂੰ ਚੜ੍ਹ ਗਈ ਵੀ ਯਾਰ ਆਹ ਠੀਕ ਹੈ, ਕਰ ਲੈਂਦੇ ਹਾਂ, ਕਰ ਲਾਂਗੇ। ਪਰ ਫਿਲਮਾਂ ਦਾ ਮੈਂ ਦੇਖਿਆ ਵੀ ਦੇਖੋ, ਜਿਹੜਾ ਗਾਣਾ ਹੈ ਨਾ, ਮੈਂ ਆਪ ਲਿਖਦਾ, ਆਪ ਗਾਉਂਦਾ, ਮੇਰੇ 'ਤੇ ਡਿਪੈਂਡ ਕਰਦਾ, ਮੈਂ ਜਿਵੇਂ ਮਰਜ਼ੀ ਲਿਖ ਕੇ ਗਾ ਦਾਂ। ਪਰ ਜਿਹੜੀ ਫਿਲਮ ਹੈ ਉਹ ਮੈਨੂੰ ਲੱਗਦਾ ਇਕੱਲੇ ਇੱਕ ਬੰਦੇ 'ਤੇ ਨਹੀਂ, ਉਹ ਫਿਲਮ 100-200 ਬੰਦਿਆਂ 'ਤੇ ਡਿਪੈਂਡ ਕਰਦੀ ਹੈ। ਉਹ ਕ੍ਰਿਕਟ ਦੀ ਗੇਮ ਵਾਲਾ ਹਿਸਾਬ ਹੋ ਜਾਂਦਾ ਵੀ ਜੇ ਇੱਕ ਨੇ ਕੈਚ ਛੱਡਤੀ ਤਾਂ ਮੈਚ ਹਾਰ ਗਏ। ਮੈਨੂੰ ਐਂ ਲੱਗਦਾ। ਬਾਕੀ ਕੋਈ ਨਹੀਂ, ਫਿਲਮਾਂ ਗਾਂਹ ਬਥੇਰਾ ਟਾਈਮ ਪਿਆ, ਕਰਾਂਗੇ।
ਕੋਈ ਤੁਹਾਨੂੰ ਇਸ ਸਾਲ ਜਿਹੜੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਕਾਫੀ ਚੱਲੀਆਂ ਨੇ ਪੰਜਾਬੀ ਫਿਲਮਾਂ, ਕੋਈ ਵੇਖੀ ਹੈ ਤੁਸੀਂ, ਫੋਲੋ ਕੀਤਾ ਕਿਸੇ ਨੂੰ, ਪਸੰਦ ਆਈ ਹੋਏ ਕੋਈ?
ਮੈਂ ਇੱਕ ਤਾਂ ਬਾਈ ਵਾਲੀ, ਬੱਬੂ ਬਾਈ ਵਾਲੀ ਫਿਲਮ ਦੇਖੀ ਸੀ ਜ਼ਰੂਰ, ਉਹ ਤਾਂ ਬਹੁਤ ਵਧੀਆ ਸੀ। ਔਰ ਦੂਜਾ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਆਈ ਹੈ, ਉਹ ਤਾਂ ਮੈਂ ਕਹਿੰਦਾ ਵੀ ਹਰ ਜਵਾਕ ਨੂੰ ਦਿਖਾਉਣੀ ਚਾਹੀਦੀ ਹੈ। ਸਾਡੇ ਵਾਲਾ ਭਤੀਜਾ ਵੀ ਗਿਆ ਸੀ ਦੇਖਣ, ਉਹਨੇ ਜਿੱਦਾਂ ਦੀ ਦੇਖੀ ਉਹ ਹੁਣ ਵਾਲ ਨਹੀਂ ਕਟਾਉਣ ਦਿੰਦਾ, ਕਹਿੰਦਾ ਵੀ ਮੈਂ ਚਾਚੂ ਜੂੜੀ ਰੱਖਣੀ ਆ। ਸੋ ਇਹੋ ਜਿਹੀਆਂ ਫਿਲਮਾਂ ਵੀ ਜ਼ਰੂਰ ਦੇਖਣੀਆਂ ਔਰ ਦਿਖਾਉਣੀਆਂ ਚਾਹੀਦੀਆਂ ਨੇ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਸਾਡਾ ਬੈਕਗਰਾਊਂਡ ਕੀ ਹੈ।
ਤੇ ਇਹ ਸੀ ਕਿ ਸਾਡੇ ਨਾਲ Sharry Mann, ਜਿਨ੍ਹਾਂ ਨੇ ਕਿਹਾ ਕਿ ਉਹ ਇੰਨੇ ਸਿਆਣੇ ਤਾਂ ਨਹੀਂ, ਪਰ ਹਾਂ ਸਾਨੂੰ ਉਹਨਾਂ ਦੇ ਗਾਣਿਆਂ 'ਚ ਸਿਆਣਪ ਜ਼ਰੂਰ ਝਲਕਦੀ ਹੈ। ਤਾਇਰਾ ਬਸੀਨ, ABP Sanjha, Mohali.
ਤੇਰੇ ਮੇਰੇ, ਤੇਰੇ ਮੇਰੇ ਪਿਆਰ ਦਾ ਗਵਾਹ ਬਣ ਮਿਲਦਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ ਮਿਲਦਾ।
Jazzy B.
ਵਧੀਆ ਬੰਦਾ, ਪਰ ਕਦੇ ਕਦੇ ਭਰਾਵਾਂ 'ਚ ਕੋਈ ਨੋਕ ਝੋਕ ਹੋ ਜਾਂਦੀ ਹੁੰਦੀ ਹੈ। ਮੈਂ ਕਿਹਾ ਬਾਈ ਮੈਨੂੰ ਆਪਦੇ ਵਰਗੇ ਬੂਟ ਮੈਨੂੰ ਵੀ ਲੈ ਕੇ ਦੇ।
ਅੱਛਾ, ਸੁਰਵੀਨ ਚਾਵਲਾ?
ਨੋ ਕਮੈਂਟਸ, ਨੋ ਕਮੈਂਟਸ। ਠੀਕ ਹੈ।
ਤੇਰੇ ਮੇਰੇ ਪਿਆਰ ਦਾ ਗਵਾਹ ਬਣ ਮਿਲਦਾ, ਅੱਜ ਕੱਲ ਕੋਠੇ ਉੱਤੇ ਕੱਲਾ ਚੰਨ, ਕੱਲਾ ਕੱਲਾ ਚੰਨ ਮਿਲਦਾ।